ਸਤਿ ਸ੍ਰੀ ਅਕਾਲ ਜੀ। ਰਾਤ ਮੇਰੇ ਪਿੰਡ ਦੇ ਵਿੱਚ ਕੋਈ ਇਸ਼ਤਿਹਾਰ ਲਾਏ ਗਏ ਨੇ। ਪਹਿਲਾਂ ਉਸ ਇਸ਼ਤਿਹਾਰਾਂ ਬਾਰੇ ਗੱਲ ਕਰ ਲਈਏ ਆਪਾਂ, ਨੇੜੇ ਕਰਕੇ ਦਿਖਾ ਦੇ। ਇਹ ਇਸ਼ਤਿਹਾਰ ਲਾਏ ਗਏ ਨੇ ਰਾਤ, ਕੱਲ ਰਾਤ ਤੇ ਪਰਸੋਂ ਰਾਤ, ਇਹ 2 ਦਿਨ ਹੋ ਗਏ ਇਹ ਇਸ਼ਤਿਹਾਰ ਲੱਗ ਰਹੇ ਨੇ।
ਨਾਗਾ ਛੱਡ ਲਓ ਪੁੱਤ ਥੋੜਾ ਥੋੜਾ।
ਤਾਂ ਇਹ ਜਿਹੜੇ ਇਸ਼ਤਿਹਾਰ ਨੇ, ਇਸ਼ਤਿਹਾਰ ਲੱਗ ਰਹੇ ਨੇ, ਜਿਹੜੀਆਂ ਆਪਾਂ ਲਗਾਤਾਰ ਆਪਾਂ ਨੂੰ ਪਤਾ ਲੱਗਦਾ ਵੀ ਕਿਹੜੀਆਂ ਕੂੜ ਪ੍ਰਚਾਰ ਜਿਹੜਾ ਹੋ ਰਿਹਾ, ਜਿਹੜੀਆਂ ਗੱਪ ਕਹਾਣੀਆਂ ਬਣਾ ਬਣਾ ਲੋਕਾਂ ਨੂੰ ਗੁੰਮਰਾਹ ਕਰਕੇ ਮਗਰ ਲਾਇਆ ਜਾ ਰਿਹਾ। ਇਹ ਕੋਈ ਅੰਕਰ ਨਰੂਲਾ, ਕੋਈ ਅੰਕਰ ਯੂਸਫ ਨਰੂਲਾ, ਜਿਹੜਾ ਕਿ ਇਹਨਾਂ ਦਾ ਕੋਈ ਦਿਹਾੜਾ ਹੈਗਾ, ਉਹ ਮਨਾ ਰਹੇ ਨੇ ਤੇ ਇਹਨਾਂ ਨੇ ਪਿੰਡਾਂ 'ਚ ਪੋਸਟਰ ਲਾਏ ਨੇ। ਸਾਡੇ ਪਿੰਡ ਸਾਨੂੰ ਰਾਤ ਹੀ ਪਤਾ, ਸਵੇਰੇ ਪਤਾ ਲੱਗਿਆ, ਤੜਕੇ ਪਤਾ ਲੱਗਿਆ ਕਿ ਪੋਸਟਰ ਲੱਗੇ ਹੋਏ ਨੇ। ਤਾਂ ਇਸ ਕਰਕੇ ਸਾਰਾ ਪਿੰਡ ਜਿਹੜਾ ਉਹ ਇੱਥੇ ਇਕੱਤਰ ਹੋਏ ਆ। ਖਾਸ ਕਰਕੇ ਇਹ ਜਿਹੜਾ ਕਿੱਥੇ ਲੋਕਾਂ ਨੂੰ ਗੁੰਮਰਾਹ ਕਰਦੇ, ਜਿੱਥੇ ਲੋਕ
ਮਜ਼ਦੂਰ,
ਜਿੱਥੇ ਗਰੀਬ ਵਰਗ ਆ, ਜਿੱਥੇ ਅਨਪੜ੍ਹ ਵਰਗ ਆ, ਜਿੱਥੇ ਮਜ਼ਦੂਰ ਵਰਗ ਆ, ਉੱਥੇ ਲੋਕ ਜ਼ਿਆਦਾ ਹਮਲਾ। ਹੁਣ ਇਹ ਪੋਸਟਰ ਜਿਹੜੇ ਇਸ਼ਤਿਹਾਰ ਨੇ, ਇਹ ਉਸ ਏਰੀਏ 'ਚ ਜ਼ਿਆਦਾ ਲਾਏ ਗਏ ਨੇ, ਲੋਕਾਂ ਨੂੰ ਗੁੰਮਰਾਹ ਕਰਕੇ ਮਗਰ ਲਾਇਆ ਜਾਵੇ। ਹੁਣ ਇਹ ਸਾਰੇ ਉਹ ਲੋਕ ਖੜੇ ਨੇ, ਮਾਈਆਂ ਖੜੀਆਂ ਨੇ, ਇੱਧਰ ਬਜ਼ੁਰਗ ਖੜੇ ਆ, ਨੌਜਵਾਨ ਖੜੇ ਆ ਸਾਡੇ। ਹੁਣ ਤੁਸੀਂ ਗੱਲ ਇਹ ਦੇਖੋ ਕਿ ਇਹਦੇ 'ਚ ਕਹਾਣੀ ਕੀ ਆ। ਕਹਾਣੀ ਇਹਦੇ 'ਚ ਦੋ ਕਹਾਣੀਆਂ ਇਹਨਾਂ ਨੇ ਲਿਖੀਆਂ ਨੇ। ਪਹਿਲੀ ਕਹਾਣੀ ਤਾਂ ਇਹ ਹੈ ਕਿ ਇੱਕ ਕੋਈ ਔਰਤ ਬੋਲ ਰਹੀ ਹੈ ਕਿ ਭਾਈ ਮੈਂ 40 ਸਾਲ ਤੋਂ ਸਾਡੇ ਘਰੇ ਮੌਤ ਦਾ ਤਾਂਡਵ ਸੀਗਾ, ਮੇਰਾ ਬੱਚਾ ਥੱਲੇ ਡਿੱਗ ਪਿਆ, ਕੋਈ ਕਾਲੇ ਰੰਗ ਦਾ ਸਾਇਆ ਦਿਖਿਆ, ਪਰਛਾਵਾਂ ਦਿਖਿਆ ਤੇ ਉਦੋਂ ਬਾਅਦ ਅਸੀਂ ਡਰ ਗਏ। ਡਰਨ ਤੋਂ ਬਾਅਦ ਸਾਡਾ ਜਵਾਕ ਬਿਮਾਰ ਹੋ ਗਿਆ। ਬਿਮਾਰ ਤੋਂ ਬਾਅਦ ਅਸੀਂ ਹਸਪਤਾਲ ਲੈ ਗਏ। ਹਸਪਤਾਲ ਜਾ ਕੇ ਜਵਾਕ ਸਾਡਾ ਡਾਕਟਰਾਂ ਨੇ ਉਹਦੀ ਮੌਤ ਦਾ ਐਲਾਨ ਕਰਤਾ ਵੀ ਇਹ ਮਰ ਗਿਆ, ਮਰਿਆ ਐਲਾਨ ਕਰਤਾ। ਉਦੋਂ ਬਾਅਦ ਇਹ ਕਹਿੰਦੇ ਜੀ ਉਦੋਂ ਬਾਅਦ ਅਸੀਂ ਇਹ ਆਪਣਾ, ਹਾਂ, ਚਰਚ ਚਲੇ ਗਏ। ਚਰਚ ਦੇ ਵਿੱਚ ਜਾ ਕੇ ਸਾਨੂੰ ਕੋਈ ਤੇਲ ਮਲਿਆ ਇਹਦੇ ਉੱਤੇ। ਉਹਨਾਂ ਨੇ ਤੇਲ ਮਲ ਕੇ ਸਾਨੂੰ ਇੱਕ ਈਮੇਲ ਦਿੱਤੀ। ਇਸ ਈਮੇਲ ਦੇ ਉੱਤੇ ਅਸੀਂ ਸਾਡੀ ਮੇਲ ਭੇਜੀ ਤੇ ਉਦੋਂ ਬਾਅਦ ਸਾਡਾ ਜਿਹੜਾ ਇਹ 17/3/22 ਨੂੰ ਕਹਿੰਦੇ ਅੰਕੁਰ ਯੂਸਫ ਨਰੂਲਾ ਨੇ ਪ੍ਰਾਰਥਨਾ ਕੀਤੀ। ਉਸ ਵੇਲੇ ਪਰਮੇਸ਼ਰ ਦੇ ਆਤਮਾ ਨੇ ਸਾਡੇ ਜਵਾਕ ਨੂੰ ਆ ਕੇ ਛੂਹਿਆ ਤੇ ਸਾਡਾ ਜਵਾਕ ਪੂਰੀ ਤਰ੍ਹਾਂ ਠੀਕ ਹੋ ਗਿਆ। ਸੋ ਇੱਕ ਕਹਾਣੀ ਕਿ ਇੱਕ ਮਰਿਆ ਹੋਇਆ ਜਵਾਕ ਜਿਹਨੂੰ ਡਾਕਟਰਾਂ ਨੇ ਮਰਿਆ ਐਲਾਨਤਾ ਸੀਗਾ ਤੇ ਉਹ ਠੀਕ ਹੋ ਗਿਆ, ਉਹ ਜਿਉਂਦਾ ਹੋ ਗਿਆ। ਦੂਜੀ ਕਹਾਣੀ ਆ ਜੀ, ਇਹ ਬੰਦੇ ਦੀ ਹੈ ਕੋਈ, ਇਹ ਜਲੰਧਰ ਦਾ ਰਹਿਣ ਵਾਲਾ, ਇਹਨੇ ਲਿਖਿਆ। ਇਹ ਕਹਿੰਦਾ ਵੀ ਮੈਂ ਮੋਟੀ ਮੋਟੀ ਤੁਹਾਨੂੰ ਦੱਸ ਦਿੰਦਾ। ਇਹ ਕਹਿੰਦਾ ਵੀ ਮੈਂ ਮੇਰੇ ਮਾਸ ਜਿਹੜਾ ਰੋਜ਼ ਮੇਰਾ ਮਾਸ ਸਰੀਰ ਦੇ ਵਿੱਚੋਂ ਜਿਹੜਾ 15 ਦਿਨਾਂ ਤੋਂ ਲੈ ਕੇ ਜਿਹੜਾ ਮੇਰੇ ਲਗਾਤਾਰ ਮਾਸ ਸਰੀਰ ਦੇ ਵਿੱਚੋਂ ਨਿਕਲ ਰਿਹਾ ਸੀਗਾ। ਤੇ ਆਹ ਮਾਸ ਵੀ ਦਿਖਾਇਆ ਥੱਲੇ ਝੜਿਆ ਹੋਇਆ, ਤਾਂ ਬੰਦੇ ਦੀ ਫੋਟੋ ਦਿਖਾਈ ਹੈ। ਤੇ ਉਦੋਂ ਬਾਅਦ ਇਹ ਵੀ ਉਹੀ ਕਹਾਣੀ ਦੱਸ ਰਿਹਾ ਕਿ ਮੈਂ ਉੱਥੇ ਗਿਆ ਤੇ ਮੇਰੇ ਤੇਲ ਦੀ ਮਾਲਿਸ਼ ਕੀਤੀ ਤੇ ਪ੍ਰਾਰਥਨਾ ਕੀਤੀ ਤੇ ਮੈਂ ਸਾਰਾ ਨੌ ਬਰ ਨੌ ਹੋ ਗਿਆ। ਜਿਉਂਦੇ ਹੋਇਆਂ ਨੂੰ ਵੀ ਠੀਕ ਕਰ ਰਹੇ ਨੇ, ਮਰਿਆਂ ਹੋਇਆਂ ਨੂੰ ਵੀ ਠੀਕ ਕਰ ਰਹੇ ਨੇ, ਜਿਉਂਦੇ ਕਰ ਰਹੇ ਨੇ, ਤੇ ਜਿਹੜੇ ਬੰਦੇ ਕੋਈ ਇਲਾਜ ਬਿਮਾਰ ਨੇ ਉਹਨਾਂ ਨੂੰ ਵੀ ਇਹ ਠੀਕ ਕਰ ਰਹੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ, ਸਵਾਲ ਪੈਦਾ ਹੁੰਦਾ ਕਿ ਜੇ ਤੁਸੀਂ ਇਸ ਤਰ੍ਹਾਂ ਦੀਆਂ ਕਹਾਣੀਆਂ, ਇਹ ਪਹਿਲਾਂ ਹੀ ਬਹੁਤ ਵਾਰੀ ਇਹ ਮੁੱਦਾ ਉੱਠਿਆ ਕਿ ਤੁਸੀਂ ਗੁੰਮਰਾਹ ਕਰ ਰਹੇ ਹੋ ਲੋਕਾਂ ਨੂੰ, ਮਰਿਆਂ ਹੋਇਆਂ ਨੂੰ ਜਿਉਂਦੇ ਕਰ ਰਹੇ ਹੋ, ਤੇ ਜਿਹੜਿਆਂ ਨੂੰ ਡਾਕਟਰ ਇਹ ਐਲਾਨ ਚੁੱਕਿਆ ਵੀ ਇਹ ਬੰਦਾ 10 ਦਿਨਾਂ ਜਾਂ 15 ਦਿਨਾਂ 'ਚ ਮਰ ਜਾਊਗਾ, ਉਹਨੂੰ ਤੁਸੀਂ ਠੀਕ ਕਰ ਰਹੇ ਹੋ। ਫਿਰ CMC ਤੁਹਾਡੇ ਹਸਪਤਾਲ ਨੇ, ਉਹ ਬੰਦ ਕਰ ਦਿਓ, ਦੁਨੀਆ ਭਰ 'ਚ ਹਸਪਤਾਲ ਉਹਨਾਂ ਨੂੰ ਬੰਦ ਕਰ ਦਿਓ। ਜੇ ਤੁਸੀਂ ਮਰਿਆਂ ਹੋਇਆਂ ਨੂੰ ਜਿਉਂਦਾ ਕਰਨਾ, ਫਿਰ ਜਿਹੜੇ ਮਰ ਰਹੇ ਇਨਸਾਨ ਨੇ ਇੱਥੇ, ਉਹਨਾਂ ਨੂੰ ਵੀ ਜਿਉਂਦੇ ਕਰੋ। ਲੋੜ ਹੀ ਨਹੀਂ ਪੈਣੀ, ਫਿਰ ਤਾਂ ਮੌਤ ਆਉਣੀ ਨਹੀਂ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਤੁਸੀਂ, ਜੇ ਇਹ ਕੁਦਰਤ ਦੀ ਪ੍ਰਕਿਰਿਆ ਹੈ, ਇਹ ਕੁਦਰਤ ਦਾ ਇੱਕ ਨਿਜ਼ਾਮ ਹੈ, ਇੱਕ ਨਿਜ਼ਮ ਹੈ ਕਿ ਜਿਹੜੀ ਚੀਜ਼ ਇੱਥੇ ਪੈਦਾ ਹੋਈ ਹੈ, ਉਹਨੇ ਇੱਕ ਦਿਨ ਖਤਮ ਹੋਣਾ ਹੈ। ਉਹ ਚਾਹੇ ਸੂਰਜ ਵੀ ਕਿਉਂ ਨਹੀਂ, ਕਿਉਂਕਿ ਸੂਰਜ ਵੀ ਹੁਣ ਦੱਸਿਆ ਜਾ ਰਿਹਾ ਕਿ ਸੂਰਜ ਦੀ ਉਮਰ ਵੀ ਦਿਨੋਂ ਦਿਨ ਜਿਹੜੀ ਘਟਦੀ ਤੁਰੀ ਜਾ ਰਹੀ ਹੈ। ਤੇ ਇਸ ਕਰਕੇ ਇਹ ਜਿਹੜਾ ਸਾਡਾ ਪ੍ਰਚਾਰ ਕਰ ਰਿਹਾ ਸੀ, ਸਾਰਾ ਸਾਡਾ ਨਗਰ ਖੜਾ, ਸਪਸ਼ਟ ਲਫ਼ਜ਼ਾਂ ਦੇ ਵਿੱਚ ਅਸੀਂ ਇਹ ਚੇਤਾਵਨੀ ਦਿੰਨੇ ਆ। ਰਾਤ ਨੂੰ ਕੈਮਰਿਆਂ ਸਾਡੇ ਆ ਗਏ, ਇੱਕ ਬੰਦਾ ਹੈ ਤੇ ਇੱਕ ਬੁੜੀ ਹੈ, ਇਹ ਦੋ ਜਣੇ ਲਾ ਕੇ ਗਏ ਆ। ਜੇ ਸਾਡੇ ਕਦੇ ਇਹ ਧੱਕੇ ਚੜ ਗਏ, ਏੜਕੇ ਚੜ ਗਏ, ਇਹੋ ਜਿਹੇ ਪੋਸਟਰ ਲਾਉਂਦੇ, ਪ੍ਰਚਾਰ ਕਰਦੇ, ਸਾਡੇ ਪਿੰਡ 'ਚ ਵੜ ਗਏ, ਤਾਂ ਅਸੀਂ ਬਖਸ਼ਾਂਗੇ ਨਹੀਂ, ਅਸੀਂ ਲੱਤਾਂ ਵੱਢਾਂਗੇ। ਫਿਰ ਲੱਤਾਂ ਵੱਢ ਦਿਆਂਗੇ, ਫਿਰ ਦੇਖਾਂਗੇ ਤੁਹਾਡਾ ਕਿਹੜਾ ਇਹ ਅੰਕੁਰ ਨਰੂਲਾ ਜਾਂ ਕਿਹੜਾ ਬੰਦਾ ਤੁਹਾਡਾ ਹੱਥ ਲਾ ਕੇ ਤੁਹਾਡੀ ਲੱਤ ਨੂੰ ਕੀ ਆ ਮੁੜ ਕੇ ਜੋੜ ਹੀ ਦੇਵੇ, ਇਹ ਵੀ ਦੇਖ ਲਾਂਗੇ ਫਿਰ। ਸੋ ਇਸ ਤੁਹਾਨੂੰ ਚੇਤਾਵਨੀ ਹੈ ਵੀ ਸਾਡੇ ਪਿੰਡ ਕੋਈ ਪ੍ਰਚਾਰ ਕਰਦਾ ਮਿਲ ਗਿਆ ਜਾਂ ਇਹੋ ਜਿਹਾ ਇਸ਼ਤਿਹਾਰ ਲਾਉਂਦਾ ਮਿਲ ਗਿਆ ਕਿ ਦਿਨੇ ਰਾਤ ਨੂੰ, ਹੁਣ ਸਾਰਾ ਪਿੰਡ ਸਾਡਾ ਚੁਕੰਨਾ ਹੋ ਗਿਆ ਇਸ ਗੱਲ ਤੋਂ ਬਾਅਦ। ਤੇ ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਚੁਕੰਨੇ ਹੋ ਜਾਓ ਯਾਰ, ਰਾਤ ਨੂੰ ਨਿਗਾਹ ਰੱਖਿਆ ਕਰੋ, ਪਤਾ ਨਹੀਂ ਕਿਹੜੇ ਵੇਲੇ, ਦਿਨੇ ਵੀ ਰਾਤ ਨੂੰ ਵੀ, ਖਾਸ ਕਰਕੇ ਇਹੋ ਜਿਹੀਆਂ ਮਾਈਆਂ ਕੋਲੇ ਆਉਂਦੇ ਜਿੱਥੇ ਜ਼ਿਆਦਾ ਅਨਪੜ੍ਹਤਾ ਹੈ ਜਾਂ ਗਰੀਬੀ ਹੈ, ਜਿਹਨੂੰ ਪਤਾ ਹੀ ਨਹੀਂ, ਉੱਥੇ ਲਾਲਚ ਵੀ ਦਿੰਦੇ ਆ। ਕਿਸੇ ਨੂੰ ਘਰ ਪਾਉਣ ਦਾ ਲਾਲਚ ਦੇਤਾ, ਕਿਸੇ ਦੀ ਫੀਸ ਭਰਤੀ ਜਵਾਕ ਦੀ, ਕਿਸੇ ਦਾ ਇਲਾਜ ਕਰਾਉਣ ਦਾ ਲਾਲਚ ਦੇਤਾ, ਤਰ੍ਹਾਂ ਤਰ੍ਹਾਂ ਦੇ ਲਾਲਚ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਧਰਮ ਜਿਹੜਾ ਇਹ ਤਬਦੀਲ ਲੋਕਾਂ ਦਾ ਕਰਾ ਰਹੇ ਆ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਜਿਹੜਾ ਧਰਮ ਹੈ ਆਪੋ ਆਪਣਾ ਪ੍ਰਚਾਰ ਕਰੋ। ਕੋਈ ਵੀ ਧਰਮ ਹੈ, ਹੱਕ ਦੀ, ਸੱਚ ਦੀ ਗੱਲ ਕਰਦਾ, ਨੇਕੀ ਦੀ ਗੱਲ ਕਰਦਾ, ਲੋਕਾਂ ਨੂੰ ਸੇਧ ਦੇਣ ਦੀ ਗੱਲ ਕਰਦਾ, ਨਾ ਕਿ ਇਹੋ ਜਿਹੀਆਂ ਕਹਾਣੀਆਂ ਕੋਈ ਧਰਮ ਘੜਦਾ ਜਾਂ ਕੋਈ ਮਰਿਆਂ ਹੋਇਆਂ ਨੂੰ ਜਿਉਂਦੇ ਕਰਦਾ। ਇਹ ਮੰਨਣ 'ਚ ਹੀ ਨਹੀਂ ਹੈ ਆਉਂਦੀ ਗੱਲ। ਇਹ ਕੁਦਰਤ ਦੇ, ਪਰਮਾਤਮਾ ਦੇ, ਰੱਬ ਦੇ ਨਿਯਮ ਦੇ ਵੀ ਉਲਟ ਹੈ। ਤੇ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਬਖਸ਼ਾਂਗੇ ਨਹੀਂ ਜਿਹੜਾ ਵੀ ਬੰਦਾ ਸਾਨੂੰ ਜਾਂ ਕੋਈ ਬੁੜੀ ਇੱਥੇ ਮਿਲ ਗਈ ਰਾਤ ਬਰਾਤੇ ਦਿਨੇ, ਕੋਈ ਪਰਚੇ ਵੰਡਦੀ ਮਿਲ ਗਈ, ਕੋਈ ਘਰਾਂ 'ਚ ਮੈਂ ਪਤਾ ਲੱਗਿਆ ਕਿ ਘਰਾਂ 'ਚ ਵੀ ਇਹ ਪ੍ਰਚਾਰ ਕਰ ਰਹੇ ਆ, ਜਾ ਕੇ ਪਿੰਡੋਂ ਪਿੰਡੀ ਬਹੁਤ ਘਰਾਂ 'ਚ ਪ੍ਰਚਾਰ ਕਰ ਰਹੇ ਆ। ਨਾਲ ਇਹ ਸਕੂਲਾਂ ਦੇ ਵਿੱਚ ਜਿਹੜੇ ਇਹਨਾਂ ਦੇ ਸਕੂਲ ਨੇ, ਜਿਹੜੇ ਈਸਾਈਆਂ ਦੇ ਸਕੂਲ ਨੇ, ਉੱਥੇ ਵੀ ਤੁਹਾਡੇ ਜਵਾਕ ਪੜ੍ਹਦੇ ਆ, ਗੌਰ ਰੱਖਿਓ। ਉੱਥੇ ਵੀ ਪਤਾ ਨਹੀਂ ਇਹ ਕਿਹੜੇ ਤਰੀਕੇ ਨਾਲ ਜਵਾਕਾਂ ਨੂੰ ਗੁੰਮਰਾਹ ਕਰਕੇ, ਜਵਾਕ ਛੋਟਾ ਉਮਰ ਜਿਹੜੀ ਅਵਸਥਾ ਹੁੰਦੀ ਹੈ ਜਵਾਕ ਦੀ, ਤਾਂ ਉੱਥੇ ਜਿਹੜਾ ਮਰਜ਼ੀ ਜਵਾਕ ਨੂੰ ਪਾਠ ਪੜ੍ਹਾ ਦਿਓ, ਜੋ ਮਰਜ਼ੀ ਸਿਖਾ ਦਿਓ, ਬੱਚਾ ਉੱਥੇ ਪੱਕ ਜਾਂਦਾ। ਤਾਂ ਉੱਥੇ ਵੀ ਨਿਗਾਹ ਰੱਖੋ, ਗੌਰ ਰੱਖੋ, ਇਹ ਬਹੁਤ ਵੱਡੇ ਪੱਧਰ ਤੇ ਹਮਲਾ ਹੋ ਰਿਹਾ। ਸੋ ਨਾਲ ਮੇਰੇ ਸਾਡੇ ਪਿੰਡ ਦੇ ਗ੍ਰੰਥੀ ਸਾਹਿਬ ਨੇ ਬਾਬਾ ਇੰਦਰਜੀਤ ਸਿੰਘ ਇੰਦਰਾ, ਇਹ ਵੀ ਦੋ ਸ਼ਬਦ ਜਿਹੜੇ ਲੋਕਾਂ ਨੂੰ ਮੈਂ ਚਾਹੁੰਦਾ ਕਿ ਆਪਣੇ ਜ਼ਬਾਨੀ ਦੱਸਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤਾਂ ਜੋ ਬਾਈ ਜੀ ਨੇ ਦੱਸਿਆ ਕਿ ਜੋ ਇਹ ਪੋਸਟਰ ਲਾ ਕੇ ਗਏ ਹੈ, ਉਹ ਰਾਤ ਨੂੰ ਲਾ ਕੇ ਗਏ ਹੈ। ਲਾ ਕੇ ਵੀ ਉਹ ਇਹ ਇੱਕ ਪਾਸੇ ਗਏ ਆ, ਸਾਰੇ ਪਿੰਡ ਦੇ ਵਿੱਚ ਨਹੀਂ। ਮੈਂ ਘੁੰਮ ਕੇ ਆਇਆ ਵੀ ਕਿਤੇ ਵੀ ਇਹ ਪੋਸਟਰ ਨਹੀਂ ਲੱਗਿਆ, ਖਾਸ ਕਰਕੇ ਇਹ ਮਜ਼ਦੂਰ ਵਰਗ ਵਾਲੇ ਪਾਸੇ ਲੱਗਿਆ। ਇੱਥੋਂ ਇੱਕ ਸਾਜ਼ਿਸ਼ ਦਾ ਪਤਾ ਲੱਗ ਜਾਂਦਾ ਹੈ ਵੀ ਜਿਹੜੇ ਕੁਝ ਕੁ ਲੋਕ ਹੈ ਉਹ ਸਾਜ਼ਿਸ਼ ਕਰ ਰਹੇ ਆ। ਸਾਜ਼ਿਸ਼ ਕਾਹਦੀ ਹੈ ਵੀ ਜਿਹੜੀ ਗਰੀਬ ਅਨਪੜ੍ਹ ਜਨਤਾ ਹੈ ਉਹਨਾਂ ਨੂੰ ਇੱਧਰਲੇ ਪਾਸੇ ਖਿੱਚਣ ਦੇ ਵਾਸਤੇ ਉਹਨਾਂ ਨੂੰ ਇੱਕ ਥੋੜ੍ਹਾ ਜਿਹਾ ਨਿਗੂਣਾ ਜਿਹਾ ਲਾਲਚ ਦੇ ਕੇ ਜਾਂ ਇਹੋ ਜਿਹੀਆਂ ਜਿਹੜੀਆਂ ਫੋਕੀਆਂ ਕਰਮ ਕਾਂਡਾਂ ਵਾਲੀਆਂ ਗੱਲਾਂ ਹੈ, ਕਰਮ ਕਾਂਡਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਇੱਧਰਲੇ ਪਾਸੇ ਲਿਆਇਆ ਜਾ ਸਕੇ। ਹੁਣ ਜੇ ਆਪਾਂ ਲਿਆਉਣ ਦੀ ਗੱਲ ਕਰੀਏ ਤਾਂ ਇੱਕ ਪਾਸੇ ਆਪਾਂ ਕੱਲ੍ਹ ਹੀ ਸ਼ਹੀਦੀ ਦਿਹਾੜਿਆਂ ਦੀ ਸਮਾਪਤੀ ਹੋ ਕੇ ਹਟੀ ਹੈ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਕੱਲ੍ਹ ਸ਼ਹੀਦੀ ਸੀਗੀ, ਤੇ ਸਾਡੇ ਵਾਸਤੇ, ਕੌਮ ਦੇ ਵਾਸਤੇ, ਸਾਡੇ ਲੋਕਾਂ ਦੇ ਵਾਸਤੇ ਗੁਰੂ ਸਾਹਿਬ ਨੇ ਆਪਣਾ ਸਰਬੰਸ ਤੱਕ ਕੁਰਬਾਨ ਕੀਤਾ ਹੈ। ਪਰ ਸਾਡੇ ਲੋਕਾਂ ਨੂੰ ਅੱਜ ਸਮਝਣਾ ਚਾਹੀਦਾ ਹੈ ਵੀ ਜਿਹੜੇ ਇਹ ਇਦਾਂ ਦੇ ਲੋਕ ਹੈ, ਕੂੜ ਚ ਪ੍ਰਚਾਰ ਕਰਨ ਵਾਲੇ ਹੈ, ਇਹਨਾਂ ਦੀਆਂ ਗੱਲਾਂ ਦੇ ਵਿੱਚ ਕਦੇ ਸਾਨੂੰ ਭੁੱਲ ਕੇ ਵੀ ਨਹੀਂ ਆਉਣਾ। ਦੂਜੀ ਗੱਲ ਜਿਹੜੀ ਇਹ ਮਰਨ ਦੀ ਗੱਲ ਕਰਦੇ ਆ ਵੀ ਮਰਿਆ ਵਾ ਬੰਦਾ, ਦੁਨੀਆ ਦੇ ਉੱਤੇ ਕੋਈ ਵੀ ਧਰਮ ਜਾਂ ਤਾਂ ਇਹ ਨਾ ਤਾਂ ਇਹ ਗੱਲ ਕਹਿੰਦਾ ਤੇ ਨਾ ਦੁਨੀਆ ਦੇ ਉੱਤੇ ਕੋਈ ਐਸੀ ਚੀਜ਼ ਬਣੀ ਹੈ ਜਿਹੜੀ ਕਦੇ ਕਿਸੇ ਬੰਦੇ ਨੂੰ ਮਰੇ ਹੋਏ ਨੂੰ ਜਿਉਂਦਾ ਕਰਦੀ ਹੋਵੇ। ਅੱਜ ਤੀਕ ਦੁਨੀਆ ਦੇ ਵਿੱਚ ਕੋਈ ਚੀਜ਼ ਨਹੀਂ। ਜਿਹੜੇ ਇਦਾਂ ਦੇ ਬੰਦੇ ਜਿਹੜੇ ਇਹ ਕਰ ਰਹੇ ਆ ਨਾ, ਗੁੰਮਰਾਹਕੁਨ ਪ੍ਰਚਾਰ ਕਰ ਰਹੇ ਆ। ਪਿੱਛੇ ਜੇ ਰੌਲਾ ਚੱਲਿਆ ਸੀ, ਸ੍ਰੀ ਅਕਾਲ ਤਖਤ ਸਾਹਿਬ ਤੇ ਆਏ ਸੀ ਈਸਾਈ ਧਰਮ ਦੇ ਜਿਹੜੇ ਕੁਝ ਕੁ ਮੁੱਖ ਬੰਦੇ ਆਏ ਸੀਗੇ, ਉੱਥੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜੇ ਅਸਲੀ ਈਸਾਈਅਤ ਦੇ ਜਿਹੜੇ ਲੋਕ ਹੈਗੇ, ਈਸਾਈਅਤ ਨੂੰ ਮੰਨਣ ਵਾਲੇ ਆ, ਪ੍ਰਚਾਰਕ ਹੈ, ਉਹ ਇਦਾਂ ਦੀਆਂ ਗੱਲਾਂ ਨਹੀਂ ਕਰਦੇ। ਇਹ ਜਿਹੜੇ ਕੁਝ ਕੁ ਢੋਂਗੀ ਲੋਕ, ਸਵਾਰਥੀ ਲੋਕ ਜਾਂ ਲੋਕਾਂ ਨੂੰ ਮੂਰਖ ਬਣਾਉਣ ਦੇ ਵਾਸਤੇ, ਕਰਮਕਾਂਡਾਂ ਦੇ ਵਿੱਚ ਲਾਉਣ ਦੇ ਵਾਸਤੇ ਗੁੰਮਰਾਹਕੁਨ ਜਿਹੜਾ ਇਹ ਪ੍ਰਚਾਰ ਕਰ ਰਹੇ ਆ। ਪਰ ਅਸੀਂ ਹਰ ਇੱਕ ਧਰਮ ਦਾ ਜਿਹੜਾ ਹੈਗਾ ਸਤਿਕਾਰ ਕਰਦੇ ਹਾਂ। ਈਸਾ ਜੀ ਜਿਹੜੇ ਹੋਏ ਆ, ਈਸਾਈਅਤ ਦੇ ਬਾਨੀ ਹੋਏ ਆ, ਉਹਨਾਂ ਦਾ ਵੀ ਅਸੀਂ ਜਿਹੜਾ ਹੈਗਾ ਸਤਿਕਾਰ ਕਰਦੇ ਹਾਂ। ਕੋਈ ਵੀ ਧਰਮ ਹੈ ਸਤਿਕਾਰਯੋਗ ਹੈ। ਔਰ ਈਸਾਈ ਈਸਾਈ ਬਣ ਕੇ ਰਹੇ, ਹਿੰਦੂ ਹਿੰਦੂ ਬਣ ਕੇ ਰਹੇ, ਮੁਸਲਮਾਨ ਮੁਸਲਮਾਨ ਬਣ ਕੇ ਰਹੇ ਤੇ ਸਿੱਖ ਸਿੱਖ ਬਣ ਕੇ ਰਹੇ। ਕਿਸੇ ਨੂੰ ਵੀ ਕਿਸੇ ਦਾ ਧਰਮ ਦੇ ਵਿੱਚ ਇੰਟਰਫੇਅਰ ਕਰਨ ਦੀ ਕੋਈ ਐਸੀ ਜਿਹੜੀ ਹੈਗੀ ਆ ਇਜਾਜ਼ਤ ਨਹੀਂ ਦਿੱਤੀ ਜਾਣੀ ਆ ਚਾਹੀਦੀ। ਤੋ ਜਿਹੜਾ ਕਹਿੰਦੇ ਆ ਵੀ ਜਿਹੜਾ ਕੋਈ ਚਰਚ ਹੈ, ਉਹਨਾਂ ਦਾ ਧਾਰਮਿਕ ਸਥਾਨ ਹੈ, ਉਹ ਆਪਣੇ ਧਰਮ ਸਥਾਨ ਦੇ ਉੱਤੇ ਪ੍ਰਚਾਰ ਕਰਨ, ਜੀ ਸਦਕੇ ਕਰਨ, ਕੋਈ ਰੋਕਦਾ ਨਹੀਂ। ਪਰ ਲੋਕਾਂ ਨੂੰ ਜਿਹੜਾ ਗੁੰਮਰਾਹ ਕੁਨ ਪ੍ਰਚਾਰ ਕਰਨਾ, ਇਹ ਬਹੁਤ ਵੱਡਾ ਇੱਕ ਗਲਤ ਕੰਮ ਹੈ।
ਸਹੀ ਕਰਨ ਬਾਬਾ, ਸੱਚਾਈ ਦੱਸਣ।
ਹਾਂ, ਸੱਚਾਈ ਦੱਸਣੀ ਚਾਹੀਦੀ ਹੈ, ਪਰ ਜੇ ਇਹ ਇਦਾਂ ਦਾ ਗੁੰਮਰਾਹਕੁੰਨ ਪ੍ਰਚਾਰ ਕਰਦੇ ਆ, ਅਸੀਂ ਆਪਣੇ ਪਿੰਡਾਂ ਦੇ ਵਿੱਚ ਕਦੇ ਵੀ ਇਹ ਗੁੰਮਰਾਹਕੁੰਨ ਪ੍ਰਚਾਰ ਕਰਨ ਨਹੀਂ ਕਰਨ ਦੇਵਾਂਗੇ ਤੇ ਨਾ ਹੀ ਹੋਣ ਦੇਵਾਂਗੇ। ਇਹ ਸਾਡੀ ਅਪੀਲ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਦੱਸੋ ਮਾਈ, ਹੁਣ ਬੰਦਾ ਮਰਿਆ ਜਿਉਂਦਾ ਹੋ ਜੂ ਜਵਾਕ?
ਨਹੀਂ ਹੁੰਦਾ ਜੀ।
ਕੋਈ ਤਾਂ ਅਨਪੜ੍ਹ ਹੋ, ਕੋਈ ਦੋ ਪੜ੍ਹੀ ਆ, ਕੋਈ ਸਕੂਲ ਗਈ ਆ, ਕੋਈ ਗਈ ਨਹੀਂ। ਤੇ ਇੱਕ ਆਪਣੇ ਪਿੰਡ ਦਾ ਕ੍ਰਿਸ਼ਨ ਬਾਬੇ ਕੋਲ ਤਾਂ ਨਹੀਂ ਜਾਂਦੀਆਂ?
ਨਾ, ਨਾ, ਅਸੀਂ
ਆਲਮਾਂ ਜੋ ਫੇਲ ਹੋ ਗਿਆ, ਉਹਦੀ ਰੋਟੀ ਮਰ ਗਈ, ਤੇ ਖੜ ਗਿਆ ਤੋਰੀ ਫੁਲਕਾ, ਉਹਨੇ ਬਾਬਾ ਬਣ ਗਿਆ ਅਗਲਾ। ਹੈਂ, ਆਪਣੇ ਪਿੰਡ ਦੇ ਵੀ ਜਾਂਦੇ ਨੇ ਕੋਈ? ਹੈ, ਆਪਾਂ ਤਾਂ ਜਾਣਦੇ ਆ।
ਮੈਂ ਜੱਟ ਬਥੇਰੇ ਜਾਂਦੇ ਆ।
ਬਹੁਤ ਜਾਂਦੇ ਆ, ਜਾਂਦੇ ਆ, ਜਾਂਦੇ ਆ। ਗਾਤਰੇ ਪਾਏ ਜਾਂਦੇ ਆ, ਗਾਤਰੇ ਪਾਏ।
ਸਾਡੇ
ਠੀਕ ਆ, ਫਿਰ ਸਹੀ ਆ ਸੱਚਾਈ।
ਜੱਟਾਂ ਦੀ ਜੇਬ 'ਚ ਰੁਪਈਏ ਹੁੰਦੇ ਆ ਕਾਕਾ, ਉਹ ਮੱਥਾ ਜੱਟ ਦੇ ਟੇਕ ਆਉਂਦੇ ਆ।
ਗਾਤਰੇ ਪਾਏ ਵੇ, ਤੁਸੀਂ ਹੋਰ ਸੁਣ ਲਓ, ਇੱਥੇ ਆਪਣੇ ਪਿੰਡ ਦੇ ਬੰਦੇ, ਇੱਥੇ ਸੁਣ ਲੈ ਮਾਈ, ਆਪਣੇ ਪਿੰਡ ਦੇ ਗਾਤਰੇ ਪਾਏ ਆ, ਇੱਥੇ ਇਹ ਵੀ ਪ੍ਰਚਾਰ ਕਰੀ ਜਾਂਦੇ ਆ ਕਿ ਅਸੀਂ ਮੜ੍ਹੀਆਂ ਤੇ ਪ੍ਰਕਾਸ਼ ਕਰਾਂਗੇ ਗ੍ਰੰਥ ਸਾਹਿਬ। ਉਹ ਵੀ ਗਲਤ ਹੈ, ਕਿਸੇ ਮੜ੍ਹੀ ਮਸਾਣ ਦੇ ਉੱਤੇ ਗ੍ਰੰਥ ਸਾਹਿਬ ਲੈ ਕੇ ਜਾਣਾ, ਠੀਕ ਆ? ਅਸੀਂ ਹਰ ਇੱਕ ਪਖੰਡ ਦਾ, ਇਹ ਨਹੀਂ ਵੀ ਅਸੀਂ ਇਹਨਾਂ ਦੇ ਪਖੰਡ ਦਾ ਇਕੱਲਾ ਵਿਰੋਧ ਕਰਦੇ ਆ। ਆਹ ਤਾਗੇ ਤਵੀਤਾਂ ਵਾਲੇ, ਪੁੱਛਾਂ ਵਾਲੇ ਜਿਹੜੇ ਬਾਬੇ ਸਾਹਿਬ ਤੁਰੇ ਫਿਰਦੇ ਆ, ਇਹਨਾਂ ਕੋਲ ਵੀ ਖਾਸ ਖਿਆਲ ਰੱਖਿਆ ਕਰੋ। ਕੱਖ ਨਹੀਂ ਕਿ ਤਾਗੇ ਤਵੀਤਾਂ ਵਾਲਿਆਂ ਕੋਲੇ। ਬੁੜੀਆਂ ਜ਼ਿਆਦਾ ਭੱਜਦੀਆਂ ਵੀ ਲੈ ਤਵੀਤ ਲਿਆਵਾਂ, ਤਾਗਾ ਕਰਾ ਲਿਆਵਾਂ, ਮੱਝ ਨਹੀਂ ਮਿਲੀ, ਗਾਂ ਨਹੀਂ ਮਿਲੀ, ਪਾਣੀ ਕਰਾ ਲਿਆਵਾਂ, ਜਾਂਦੀਆਂ ਨਾ, ਕੁਝ ਨਹੀਂ ਇਹਨਾਂ ਦੇ ਪੱਲੇ। ਤਾਂ ਇਸ ਕਰਕੇ ਅਸੀਂ ਹਰ ਤਰ੍ਹਾਂ ਦੇ ਪਖੰਡ ਦਾ ਵਿਰੋਧ ਕਰਦੇ ਹਾਂ ਤੇ ਅਸੀਂ ਦੁਬਾਰਾ ਫਿਰ ਚੇਤਾਵਨੀ, ਜਿਹੜਾ ਬੰਦਾ ਸਾਡੇ ਇਹੋ ਜਿਹੇ ਇਸ਼ਤਿਹਾਰ ਲਾਉਂਦਾ ਪਖੰਡ ਵਾਲੇ ਮਿਲ ਗਿਆ, ਕੋਈ ਬਾਬਾ ਜਾਂ ਕੋਈ ਇਹੋ ਜਿਹਾ ਕੋਈ ਮਿਲ ਗਿਆ, ਕੋਈ ਤਾਗੇ ਤਵੀਤ ਵਾਲਾ, ਅਸੀਂ ਬਖਸ਼ਣਾ ਨਹੀਂ। ਤੇ ਉਹ ਕਰਾਂਗੇ, ਸਾਰਾ ਕੁਝ ਹੀ ਭੁੱਲ ਜੂਗਾ, ਯਾਦ ਰੱਖਿਓ। ਹਾਂ, ਅਸੀਂ ਹੁਣ ਸਾਰਾ ਇਸ ਨਗਰ ਇਸ ਕਰਕੇ ਖੜੇ ਇਕੱਠੇ ਹੋਏ ਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਹਾਨੂੰ ਕਦੇ ਵੀ ਇਹ ਪੋਸਟਰ ਇਸ਼ਤਿਹਾਰ ਲਾਉਂਦੇ ਮਿਲ ਜਾਣ, ਪਰਚੇ ਵੰਡਦੇ ਮਿਲ ਜਾਣ, ਇਹੋ ਜਿਹਾ ਕੂੜ ਪ੍ਰਚਾਰ ਕਰਦੇ ਮਿਲ ਜਾਣ, ਤਾਂ ਫਿਰ ਉੱਥੇ ਛਿੱਲ ਦਿਓ ਫੜ ਕੇ। ਤੇ ਇਹਨਾਂ ਨੂੰ ਕਹਿ ਲੈ ਵੀ ਤੁਸੀਂ ਤਾਂ ਮਰਿਆ ਹੋਇਆ ਜਿਉਂਦਾ ਕਰਦੇ ਹੋ, ਹੁਣ ਤੁਸੀਂ ਛਿੱਲਦਾ, ਹੁਣ ਤੁਸੀਂ ਇਹ ਠੀਕ ਕਰ ਲਓ, ਕਰੋ ਕੋਈ ਇਸ ਤਰ੍ਹਾਂ ਦੀ, ਮਾਰੋ ਕੋਈ ਸ਼ਕਤੀ।
ਆਪਦੀ ਚਰਚ 'ਚ ਤਾਂ
ਹਾਂ, ਕਰੋ ਜਿੱਥੇ ਤੁਹਾਨੂੰ, ਅਸੀਂ ਜਿੱਥੇ ਕੋਈ ਜ਼ਿਆਦਾ ਚਰਚ 'ਚ ਬੈਠੇ ਆ, ਕਰੋ, ਕਰੀ ਜਾਓ। ਪਰ ਅਸੀਂ ਕਹਿੰਦੇ ਹੱਕ ਤੇ ਸੱਚ ਦੀ ਗੱਲ ਕਰੋ, ਸੱਚਾਈ ਤੇ ਲੋਕਾਂ ਨੂੰ ਲੈ ਕੇ ਆਓ। ਇਹੋ ਜਿਹੀਆਂ ਗੁੰਮਰਾਹਕੁੰਨ ਲੋਕਾਂ ਨੂੰ ਤੁਸੀਂ ਚਾਹੁੰਦੇ ਹੋ ਵੀ ਪਤਾ ਨਹੀਂ ਐਈਂ ਲੋਕ ਪਤਾ ਨਹੀਂ ਪਿੱਛੇ ਲੱਗ ਜਾਣਗੇ। ਅਸਲ ਤਾਂ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਫੰਡ ਆ ਰਿਹਾ ਇੱਥੇ, ਫੰਡ ਵੀ ਜਿੱਥੇ ਇੱਥੇ ਇਕੱਲੇ ਭਾਰਤ 'ਚ ਨਹੀਂ ਆ ਰਿਹਾ, ਜਿੰਨੇ ਵੀ ਗਰੀਬ ਮੁਲਕ ਨੇ ਉਹਨਾਂ 'ਚ ਵੱਡੇ ਪੱਧਰ ਤੇ ਫੰਡ ਪਹੁੰਚ ਰਿਹਾ ਹੈ।
ਉਹ ਫੰਡ ਦੇ ਜ਼ਰੀਏ ਇਹ ਲੋਕਾਂ ਨੂੰ ਥੋੜਾ ਮੋਟਾ ਲਾਲਚ ਦੇ ਕੇ ਮਗਰ ਲਾ ਰਹੇ ਨੇ, ਆਪਣੇ ਵੱਲ ਖਿੱਚ ਰਹੇ ਨੇ। ਬਕਾਇਦਾ ਤੌਰ ਤੇ ਇਹਨਾਂ ਦੀਆਂ ਟੀਮਾਂ ਛੱਡੀਆਂ ਹੋਈਆਂ ਨੇ। ਉਹ ਜਿਹੜੀਆਂ ਟੀਮਾਂ ਛੱਡੀਆਂ ਨੇ, ਜਿਹੜੇ ਪ੍ਰਚਾਰ ਕਰਦੇ ਨੇ, ਉਹਨਾਂ ਦੀਆਂ ਤਨਖਾਹਾਂ ਮੋਟੀਆਂ ਨੇ। ਉਹਨਾਂ ਦਾ ਕੰਮ ਤੇ ਡਿਊਟੀ ਇਹੀ ਹੈ ਵੀ ਲੋਕਾਂ ਨੂੰ ਜਾ ਕੇ ਆਹ ਜਿਹੜਾ ਪ੍ਰਚਾਰ ਲੋਕਾਂ ਦੇ ਦਿਮਾਗ 'ਚ, ਹੁਣ ਜਿਹੜਾ ਮਾਤੜ ਬੰਦਾ, ਜਿਹੜਾ ਕੋਈ ਅਨਪੜ੍ਹ ਬੰਦਾ, ਉਹਨੂੰ ਜਿਹੋ ਜਿਹਾ ਮਰਜ਼ੀ ਪਿੱਛੇ ਲਾ ਲਓ ਚਾਰ ਗੱਲਾਂ ਕਰਕੇ। ਇਹ ਪੜ੍ਹੇ ਲਿਖੇ ਲੱਗੇ ਫਿਰਦੇ ਆ, ਗਾਤਰੇ ਪਾਏ ਹੁੰਦੇ ਨੇ, ਦਾੜ੍ਹੇ ਪ੍ਰਕਾਸ਼ ਹੁੰਦੇ ਨੇ, ਪੱਗਾਂ ਹੁੰਦੀਆਂ ਨੇ, ਉਹ ਮੜ੍ਹੀਆਂ ਪੂਜੀ ਜਾਂਦੇ ਆ। ਤੇ ਇਹ ਜਿਹੜਾ ਪ੍ਰਚਾਰ ਆ, ਆਪਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਆ, ਐਡੀ ਐਡੀ ਵੱਡੀ ਕੁਰਬਾਨੀ ਦੁਨੀਆ ਤੇ ਕਿਤੇ ਮਿਸਾਲ ਨਹੀਂ ਹੈਗੀ। ਅਸੀਂ ਉਹਨੂੰ ਭੁੱਲਦੇ ਜਾਂਦੇ ਆ, ਇਹਨਾਂ ਮਗਰ ਤੁਰੇ ਫਿਰਦੇ ਆ। ਸਾਡੇ ਕੋਲੇ ਚੱਪੇ ਚੱਪੇ ਤੇ ਸ਼ਹੀਦ ਬੈਠਾ ਹੈ। ਇਹ ਸਾਰੀ ਧਰਤੀ ਸ਼ਹੀਦਾਂ ਨਾਲ ਭਰੀ ਪਈ ਹੈ, ਖੂਨ ਨਾਲ ਲਾਲ ਹੋਈ ਹੈ ਧਰਤੀ ਇਹ। ਸਾਨੂੰ ਆਪਣਾ ਭੁੱਲਦਾ ਜਾ ਰਿਹਾ, ਅਸੀਂ ਭੁੱਲਦੇ ਜਾ ਰਹੇ ਹਾਂ। ਇਹਨਾਂ ਦੇ ਮਗਰ ਆਪ ਕੋਈ ਉੱਠ ਕੇ ਕੋਈ ਬਾਬਾ ਖੜਾ ਹੋ ਜਾਂਦਾ ਸਾਧ, ਉਹਦੇ ਮਗਰ ਤੁਰ ਪਏ, ਸਰਸੇ ਵਾਲੇ ਮਗਰ ਤੁਰ ਪਏ, ਕਿ ਭਨਿਆਰੇ ਵਾਲੇ ਮਗਰ ਤੁਰ ਪਏ, ਕਿਤੇ ਹੋਰ ਮਗਰ ਤੁਰ ਪਏ। ਹੁਣ ਆਹ ਨਵੇਂ ਆ ਗਏ, ਇਹਨਾਂ ਨੇ ਹੋਰ ਢੰਗ ਅਪਣਾ ਲਿਆ, ਇਹੋ ਜਿਹੇ ਪਖੰਡ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਲਾਲਚ ਦੇ ਕੇ ਮਗਰ ਲਾ ਲਿਆ। ਸੋ ਸੁਚੇਤ ਹੋ ਜਾਓ ਪੰਜਾਬ ਦੇ ਲੋਕੋ, ਚੁਕੰਨੇ ਰਹੋ, ਜਿੱਥੇ ਮਿਲਦੇ ਆ ਉਧੇੜ ਦਿਓ ਫੜ ਕੇ। ਤੇ ਫਿਰ ਇਹ ਜ਼ਿੰਮੇਵਾਰੀ ਦੇ ਹੁਣ ਕੱਲ ਨੂੰ ਇਹ ਨਾ ਉੱਠ ਕੇ ਰੌਲਾ ਪਾਉਣ ਲੱਗ ਜਾਇਆ ਕਰਨ, ਉੱਥੇ ਜਾਮ ਲਾ ਕੇ ਬਹਿ ਗਏ ਜੀ, ਉਹ ਸੜਕਾਂ ਰੋਕ ਲਈਆਂ। ਹੁਣ ਜ਼ਿੰਮੇਵਾਰ ਤੁਸੀਂ ਆ, ਤੁਹਾਨੂੰ ਸਪਸ਼ਟ ਲਫ਼ਜ਼ਾਂ 'ਚ ਚੇਤਾਵਨੀ ਹੈ ਕਿ ਭੁੱਲ ਕੇ ਵੀ ਨਾ ਇੱਧਰ ਨੂੰ ਰਾਹ ਫੜ ਲਿਓ ਕਦੇ ਸਾਡੇ ਪਿੰਡਾਂ ਦਾ। ਤੇ ਮੈਂ ਦੂਜਿਆਂ ਨੂੰ ਵੀ ਕਹਿੰਦਾ ਵੀ ਤਕੜੇ ਹੋ ਜਾਓ, ਸਰੋਤਰ ਖਿੱਚ ਲਓ, ਤਾਂ ਸੂਤ ਆਉਣਾ ਬਾਈ ਕੰਮ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।